ਤੈਨੂੰ ਬੜਾ ਸਮਝਾਇਆ ਬੀਬਾ ਆਵੇਂ ਨਾ ਤੂੰ ਬਾਜ ਨੀ, ਰੱਖਿਆ ਸਮਝੇ ਤੂੰ ਸਿੱਖਾਂ ਨੂੰ ਮਜ਼ਾਕ ਨੀ। ਤੈਨੂੰ ਬੜਾ ਸਮਝਾਇਆ ਬੀਬਾ ਆਵੇਂ ਨਾ ਤੂੰ ਬਾਜ ਨੀ, ਰੱਖਿਆ ਸਮਝੇ ਤੂੰ ਸਿੰਘਾਂ ਨੂੰ ਮਜ਼ਾਕ ਨੀ। ਜੇ ਕਦੇ ਚੜ ਗਈ ਅੜਿੱਕੇ ਕਿਤੇ ਸਿੰਘਾਂ ਦੇ, ਜੇ ਕਦੇ ਚੜ ਗਈ ਅੜਿੱਕੇ ਕਿਤੇ ਸਿੰਘਾਂ ਦੇ, ਨਾ ਫੇਰੇ ਤੂੰ ਪਾਣੀ ਮੰਗਣਾ। ਰਹਿ ਆਪਣੀ ਔਕਾਤ ਵਿੱਚ ਕੰਗਣਾ, ਪੈ ਜੇ ਨਾ ਕਿਤੇ ਤੈਨੂੰ ਟੰਗਣਾ। ਰਹਿ ਆਪਣੀ ਔਕਾਤ ਵਿੱਚ ਕੰਗਣਾ, ਪੈ ਜੇ ਨਾ ਕਿਤੇ ਤੈਨੂੰ ਟੰਗਣਾ। ਫੱਟ ਪਹਿਲਾਂ ਹੀ ਚੁਰਾਸੀ ਦੇ ਨਾ ਭਰੇ ਨੀ, ਉਤੋਂ ਕਰਦੇ ਤੂੰ ਹੋਰ ਵੀ ਬਾਹਰੇ ਨੀ। ਫੱਟ ਪਹਿਲਾਂ ਹੀ ਚੁਰਾਸੀ ਦੇ ਨਾ ਭਰੇ ਨੀ, ਉਤੋਂ ਕਰਦੇ ਤੂੰ ਹੋਰ ਵੀ ਬਾਹਰੇ ਨੀ। ਤੇਰੀ ਮੱਤ ਉੱਤੇ ਪੜਦਾ ਨਹੀਂ ਪੈ ਗਿਆ, ਤੇਰੀ ਮੱਤ ਉੱਤੇ ਪੜਦਾ ਨਹੀਂ ਪੈ ਗਿਆ, ਚਾਹੁੰਨੀ ਏ ਤੂੰ ਹਿੰਦੂ ਸਿੱਖ ਡੰਗਣਾ। ਰਹਿ ਆਪਣੀ ਔਕਾਤ ਵਿੱਚ ਕੰਗਣਾ, ਪੈ ਜੇ ਨਾ ਕਿਤੇ ਤੈਨੂੰ ਟੰਗਣਾ। ਰਹਿ ਆਪਣੀ ਔਕਾਤ ਵਿੱਚ ਕੰਗਣਾ, ਪੈ ਜੇ ਨਾ ਕਿਤੇ ਤੈਨੂੰ ਟੰਗਣਾ। ਹੋ।